ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, life of Amandeep ਤੇ ਤੁਹਾਡਾ ਬਹੁਤ ਸਵਾਗਤ ਹੈ। ਤੇ ਲਓ ਜੀ, ਇਹ ਹੈਗਾ ਦਿਨ ਸੋਮਵਾਰ ਤੇ ਸਮਾਂ ਹੈਗਾ ਸਵੇਰ ਦਾ। ਮੈਂ ਬੱਚਿਆਂ ਲਈ ਪਰੌਂਠੇ ਬਣਾਉਂਦੀ ਸੀ ਤੇ ਹਰਮਨ ਲੱਗ ਗਿਆ ਸੀਗਾ ਵੀਡੀਓ ਬਣਾਉਣ, ਤੇ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਬਣਾ ਦਿਓ। ਕਈ ਦਿਨ ਹੋ ਗਏ ਸੀ, ਅੱਗੇ ਮੈਂ ਪਾਉਂਦੀ ਹੁੰਦੀ ਸੀ ਬੱਚਿਆਂ ਦੀ ਸਕੂਲ ਜਾਂਦਿਆਂ ਦੀ, ਤੇ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਬਣਾ ਦੇ ਵੀਡੀਓ। ਤੇ ਹੋਰ ਸੁਣਾਓ ਜੀ, ਸਾਰੇ ਠੀਕ ਠਾਕ ਵਧੀਆ? ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਤੇ ਸਾਰਿਆਂ ਨੂੰ ਸੁੱਖ ਭਰਿਆ ਦਿਨ ਹੋਵੇ। ਤੇ ਲਓ ਜੀ, ਬਸ ਮੈਂ ਲੱਗ ਗਈ ਸੀ ਵਿਹੜਾ ਸੁੰਬਰਨ, ਕਿਉਂਕਿ ਆਪਣੇ ਵਿਹੜੇ 'ਚ ਨਾ ਹੁਣ ਬਹੁਤ ਜ਼ਿਆਦਾ ਧੁੱਪ ਆਉਣ ਲੱਗ ਗਈ ਤੇ ਗਰਮੀ ਹੋਣ ਕਰਕੇ ਬਹੁਤ ਧੁੱਪ ਹੁੰਦੀ ਆ। ਉਹਦੇ ਕਰਕੇ ਫਿਰ ਮੈਂ ਇਹਨਾਂ ਨੂੰ ਬੱਚਿਆਂ ਨੂੰ ਤੋਰਨ ਤੋਂ ਪਹਿਲਾਂ ਪਹਿਲਾਂ ਹੀ ਮੈਂ ਵਿਹੜਾ ਸੁੰਬਰ ਦਿੰਦੀ ਹਾਂ, ਜਾਂ ਇਹਨਾਂ ਦੇ ਗਿਆਂ ਤੋਂ ਬਾਅਦ ਵਿਹੜਾ ਸੁੰਬਰ ਦਿੰਦੀ ਹਾਂ। ਤੇ ਚਲੋ ਜੀ, ਆਪਾਂ ਹੁਣ ਦਮਾ ਦਮ ਵਿਹੜਾ ਸੁੰਬਰ ਕੇ ਫਿਰ ਹਜੇ ਵੈਸੇ ਮੈਂ ਰੋਟੀ ਬਣਾਉਣੀ ਆ, ਫਿਰ ਮੈਂ ਰਸੋਈ ਦਾ ਕੰਮ ਕਰੂੰ, ਕਿਉਂਕਿ ਸ਼ਾਮੇ ਸ਼ਾਮੇ ਵਿਹੜਾ ਵਧੀਆ ਸਾਰਾ ਸੁੰਬਰਿਆ ਜਾਂਦਾ। ਫਿਰ ਧੁੱਪ 'ਚ ਤਾਂ ਮੇਰਾ ਬਾਹਰ ਨਿਕਲਣ ਨੂੰ ਜੀਅ ਨਹੀਂ ਕਰਦਾ ਹੁੰਦਾ। ਫਿਰ ਤਾਂ ਬਸ ਮੈਂ ਆਪਣੇ ਅੰਦਰੋਂ ਅੰਦਰੋਂ ਕੰਮ ਨਿਬੇੜ ਲੈਂਦੀ ਹਾਂ ਸਾਰੇ, ਤੇ ਫਿਰ ਨਹੀਂ ਮੈਂ ਮੁੜ ਕੇ ਬਾਹਰ ਨਿਕਲਦੀ ਹੈਗੀ। ਤੇ ਚਲੋ ਆਪਾਂ ਹੁਣ ਦਮਾ ਦਮ ਵਿਹੜਾ ਸੁੰਬਰ ਕੇ ਆਪਣੇ ਅੰਦਰਲੇ ਵੀ ਕੰਮ ਨਿਬੇੜਨੇ ਨੇ। ਤੇ ਚਲੋ ਜੀ, ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਨਾਲ ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਤੇ ਚਲੋ ਮੈਂ ਆਪਣਾ ਦਿਨਚਰਿਆ, ਮੇਰੀ ਰੂਟੀਨ ਮੈਂ ਸਾਰੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਇਹ ਨਾ ਸਾਡੇ ਬਹੁਤ ਗਰਦ ਉੱਡਦੀ ਆ, ਮੂਹਰੇ ਬੜਾ ਰੋਣ ਹੋਣ ਕਰਕੇ ਨਾ ਸਾਡੇ ਬਹੁਤ ਗਰਦ ਆਉਂਦੀ ਆ, ਤੇ ਉਹਦੇ ਕਰਕੇ ਮੈਂ ਮੂੰਹ ਢੱਕਦੀ ਸੀ। ਤੇ ਚਲੋ ਆਪਾਂ ਬੱਚਿਆਂ ਨੂੰ ਤੋਰ ਦਿੰਦੇ ਹਾਂ ਹੁਣ। ਆ ਮੇਜ਼ ਨਹੀਂ ਦੇਖ ਲਿਆ ਤੁਸੀਂ ਕਿਰਾਇਆ ਅੰਦਰ। ਲੈ, ਆਹ ਕੀ ਹੁੰਦਾ? ਇਹ ਮੈਂ ਸਾਫ਼ ਕਰਿਆ ਸੀ ਕੱਲ ਮੇਜ਼। ਹੁਣ ਮੈਂ ਵਿਹੜਾ ਸੁੰਬਰੂੰਗੀ ਸਾਰਾ। ਚਲੋ ਹੁਣ ਅੱਗੇ ਡਰੈਸ ਨਾਲ ਨਾਲ ਦੀ ਹੁੰਦੀ ਸੀ, ਹੁਣ ਅੱਡ ਅੱਡ ਹੋ ਗਈ। ਚਲੋ ਤੂੰ ਤਾਂ ਬੈਗ ਹਰਮਨ ਲਾ ਦੇ ਹਜੇ ਪੁੱਤ।
ਨਾਲੇ ਉਹ ਚ ਪਾ ਦੀ, ਕੁੰਡੀ ਚ ਪਾ ਦੀ। ਹੇਠਾਂ ਪਏ, ਚੱਕ ਲਿਆ ਭੱਜ ਕੇ।
ਕੱਲ ਨੂੰ ਦੇ ਆਉਣੀ ਆ ਫਿਰ ਇਹਨੂੰ ਟੇਲਰ ਨੂੰ ਮੰਮਾ। ਹਾਂ, ਟੇਲਰ ਨੂੰ ਦੇ ਆਉਂ ਇਹਨੂੰ।
ਜੇ ਪਾਪਾ ਸੱਚ ਆਉਣਗੇ ਤਾਂ ਦੇ ਆਉਣਗੇ।
ਆ ਜਾਣਗੇ।
ਆ ਜਾ।
ਮੈਨੂੰ ਤਾਂ ਹੁੰਦਾ ਕੁਛ ਮੰਮੀ, ਸਰਵਿਸ ਕਰਾ ਲਓ ਏਸੀ ਦੀ। ਹੈਂ?
ਤੂੰ ਗਿੱਜ ਗਈ ਏਸੀ 'ਚ ਬੈਠਣਾ।
ਨਹੀਂ, ਉਦਾਂ ਗੱਲ ਨਹੀਂ ਹੈਗੀ, ਕੁਛ ਕੁਛ ਹੁੰਦਾ ਮੈਨੂੰ ਤਾਂ ਉਧਰੋਂ।
ਵਿਚਾਰਿਆਂ ਦੇ ਉਹ ਵੀ ਨਹੀਂ, ਏਸੀ ਹੈ ਹੀ ਨਹੀਂ।
ਉਹਨਾਂ ਨੂੰ ਰੱਬ ਸਹਾਰਾ ਦੇ।
ਪੀ ਪਾਣੀ ਆ, ਧੋ ਕੇ ਤਾਂ ਰੱਖੀ ਹੈ।
ਹਾਏ, ਆਏ ਮੈਂ ਜਦ ਉੱਠੀ ਆ ਦਿਨੇ ਸੌਂ ਕੇ 4-5 ਵਜੇ, ਜਿੰਨੇ ਵਜੇ ਵੀ ਉੱਠੀ ਸੀ, ਭਿੱਜੀ ਪਈ ਸੀ ਮੈਂ ਗਰਮੀ ਨਾਲ।
ਤੂੰ ਕੀ ਕਰੀ ਜਾਨਾ?
ਕੰਡ ਤਾਂ ਅੱਜ ਵੀ ਆਉਂਦੀ ਸੀ। ਉਧਰੋਂ ਬਾਥਰੂਮ ਫਰਸ਼ ਮੈਂ ਧੋ ਕੇ ਆਈ ਹਾਂ, ਬਹੁਤ ਕੰਡ ਤੀ, ਕਾਲੀ ਕਾਲੀ ਮਿੱਟੀ ਜੀ। ਬਣਦੀ ਆ ਹੋਰ। ਖਬਰ ਇੱਕ ਵਾਰੀ ਹੋਰ ਧੋ ਧੋਈਆ ਕਰਨਾ ਪਵੇ ਆਪਾਂ ਨੂੰ।
ਕਰਨੇ ਹੀ। ਧੋ ਧੋਈ ਤਾਂ ਕਰਨਾ ਹੀ ਪੈਂਦਾ। ਸਾਰੀਆਂ ਪੌੜੀ ਪੌੜੀਆਂ ਅੰਦਰੋਂ ਬਾਹਰੋਂ।
ਜਿੰਨਾ ਚਿਰ ਇੱਕ ਵਾਰੀ ਤਾਂ ਧੋਣਾ ਹੀ ਪਊ ਦੁਬਾਰੇ ਫੇਰ ਹਜੇ। ਆਹ ਫੜ ਇੱਧਰੋਂ ਮਾੜਾ ਜਿਹਾ। ਹਜੇ ਦਾਲ ਸਬਜ਼ੀ ਦੀ ਤਿਆਰੀ ਕਰਨੀ ਹੈ। ਇਸ ਵੇਲੇ ਊਈਂ ਨਹੀਂ ਦਿਨ ਖੜਦਾ ਹੈਗਾ, ਦਿਨ ਮੁੱਕਦਾ ਨਹੀਂ ਹੈਗਾ।
ਕੀ ਬਣਾਉਣਾ ਅੱਜ ਹੁਣ ਫਿਰ?
ਬਸ ਉਹੀ।
ਕੀ?
ਤੇ ਚਲੋ ਜੀ ਠੀਕ ਆ, ਬਸ ਇਹ ਸਬਜ਼ੀ ਰੋਟੀ ਪਾਣੀ ਸਾਰਿਆਂ ਨੇ ਛਕ ਲਿਆ ਸੀ। ਸਬਜ਼ੀ ਜਿਹੜੀ ਬਚੀ ਉਹ ਮੈਂ ਕੱਢ ਕੇ ਫਰਿੱਜ 'ਚ ਰੱਖੂੰ, ਕਿਉਂਕਿ ਗਰਮੀ ਬਹੁਤ ਹੋ ਗਈ, ਹੁਣ ਨਹੀਂ ਬਾਹਰ ਰੱਖਦੇ ਹੈਗੇ। ਸਰਦੀਆਂ 'ਚ ਤਾਂ ਚਲੋ ਮੈਂ ਇੱਕਣੇ ਰਸੋਈ 'ਚ ਰੱਖ ਦਿੰਦੀ ਸੀ। ਤੇ ਚਲੋ ਜੀ ਠੀਕ ਆ, ਬਸ ਹੁਣ ਆਪਾਂ ਭਾਂਡੇ ਮਾਂਜ ਕੇ ਰਸੋਈ ਸਾਫ਼ ਕਰਕੇ ਪੈਂਦੇ ਹਾਂ। ਤੇ ਚਲੋ ਜੀ ਠੀਕ ਆ, ਆਪਣਾ ਸਾਰਾ ਕੰਮ ਕਾਰ ਮੁੱਕ ਗਿਆ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ, ਪਲੀਜ਼ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸੌਰੀ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦਿਓ। ਆਪਾਂ ਤੁਹਾਨੂੰ ਮਿਲਾਂਗੇ ਨੈਕਸਟ ਬਲੌਗ ਵਿੱਚ ਅਗਲੇ ਦਿਨ ਸਵੇਰੇ। ਅਤੇ ਚਲੋ ਜੀ, ਪਰਮਾਤਮਾ ਸੁੱਖ ਰੱਖੇ, ਵਾਹਿਗੁਰੂ ਜੀ ਸਾਰੀਆਂ ਚੜ੍ਹਦੀਆਂ ਕਲਾਂ ਰੱਖੇ। ਅਤੇ ਚਲੋ ਜੀ ਠੀਕ ਆ, ਰੱਬ ਰਾਖਾ ਅਤੇ ਮਿਲਦੇ ਹਾਂ। ਗੁੱਡ ਨਾਈਟ, ਟੇਕ ਕੇਅਰ ਅਤੇ ਚਲੋ ਪਰਮਾਤਮਾ ਸੁੱਖ।